ਸਾਡੇ ਦੇਸ਼ ਦੇ ਵਿੱਚ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਾਉਣ ਦੇ ਉੱਤੇ ਕੋਈ ਪਾਬੰਦੀ ਨਹੀਂ ਹੈਗੀ, ਪਰ ਸਰਕਾਰ ਵੱਲੋਂ ਇੱਕ ਉਮਰ ਤੈਅ ਕੀਤੀ ਹੋਈ ਹੈ। ਜੇ ਉਸ ਉਮਰ ਤੋਂ ਲੰਘ ਕੇ ਕੋਈ ਮੁੰਡਾ ਜਾਂ ਕੁੜੀ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਾਉਂਦਾ ਤਾਂ ਉਹਦੇ ਉੱਤੇ ਕਿਸੇ ਕਿਸਮ ਦਾ ਕੋਈ ਤਸ਼ੱਦਦ, ਕੋਈ ਟੌਰਚਰ, ਕਿਸੇ ਕਿਸਮ ਦੀ ਉਹਨਾਂ ਨੂੰ ਹਿਊਮਿਲੀਏਟ ਨਹੀਂ ਕੀਤਾ ਜਾ ਸਕਦਾ, ਯਾਨੀ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾ ਸਕਦਾ। ਪਰ ਹੁੰਦਾ ਕੀ ਹੈ ਕਿ ਜਦੋਂ ਲੜਕਾ ਲੜਕੀ ਆਪਸ ਦੇ ਵਿੱਚ ਆਪਣੀ ਮਰਜ਼ੀ ਨਾਲ ਘਰੋਂ ਭੱਜ ਕੇ ਅਦਾਲਤ ਦੇ ਵਿੱਚ ਵਿਆਹ ਕਰਾ ਲੈਂਦੇ ਆ, ਤਾਂ ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰ ਹੁੰਦੇ ਆ ਉਹਨਾਂ ਦੇ ਮਨ ਦੇ ਵਿੱਚ ਇੱਕ ਕਿੜ ਰਹਿ ਜਾਂਦੀ ਹੈ, ਇੱਕ ਦਰਦ ਰਹਿ ਜਾਂਦਾ, ਇੱਕ ਟੀਸ ਰਹਿ ਜਾਂਦੀ ਹੈ ਕਿ ਸਾਡੇ ਮੁੰਡੇ ਨੇ ਜਾਂ ਸਾਡੀ ਕੁੜੀ ਨੇ ਸਾਥੋਂ ਬਾਹਰ ਹੋ ਕੇ ਵਿਆਹ ਕਰਾ ਲਿਆ, ਅਸੀਂ ਤਾਂ ਹੁਣ ਬਦਲਾ ਜ਼ਰੂਰ ਲੈਣਾ, ਸਾਡੀ ਤਾਂ ਹੇਠੀ ਹੋ ਗਈ, ਸਾਡੀ ਤਾਂ ਸਮਾਜ ਦੇ ਵਿੱਚ ਜਿਹੜਾ ਵਾ ਉਹ ਨੱਕ ਕੱਟੀ ਗਈ, ਸਾਨੂੰ ਤਾਂ ਨੀਵਾਂ ਵਿਖਾਤਾ ਸਾਡੇ ਬੱਚੇ ਨੇ। ਤਾਂ ਉਹ ਕੀ ਕਰਦੇ ਆ ਫਿਰ ਦੂਜੇ ਪਰਿਵਾਰ ਤੋਂ ਬਦਲਾ ਲੈਣ ਦੇ ਚੱਕਰ ਦੇ ਵਿੱਚ ਕਿਸੇ ਵੇਲੇ ਅਜਿਹੇ ਕਾਨੂੰਨ ਦੀਆਂ ਉਲੰਘਣਾ ਕਰ ਜਾਂਦੇ ਆ, ਸਮਾਜਿਕ ਤੌਰ ਤੇ ਉਲੰਘਣਾ ਕਰ ਜਾਂਦੇ ਆ, ਜਿਹਦੇ ਨਾਲ ਫਿਰ ਉਹਨਾਂ ਨੂੰ ਸ਼ਰਮਿੰਦੇ ਨਹੀਂ ਹੋਣਾ ਪੈਂਦਾ, ਪੂਰੇ ਸੂਬੇ ਨੂੰ, ਪੂਰੇ ਸਮਾਜ ਨੂੰ ਸ਼ਰਮਿੰਦੇ ਹੋਣਾ ਪੈਂਦਾ। ਥਾਣਾ ਵਲਟੋਹਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇੱਕ ਨੌਜਵਾਨ ਮੁੰਡੇ ਕੁੜੀ ਨੇ ਆਪਣੀ ਮਰਜ਼ੀ ਦੇ ਨਾਲ ਲਗਭਗ ਮਾਰਚ ਮਹੀਨੇ ਦੇ ਵਿੱਚ ਵਿਆਹ ਕਰਾ ਲਿਆ। ਕੋਰਟ ਦੇ ਵਿੱਚ ਇਹਨਾਂ ਨੇ ਵਿਆਹ ਕਰਾ ਲਿਆ। ਬਾਅਦ ਦੇ ਵਿੱਚ ਜਿਹੜਾ ਇਹ ਪਿੰਡ ਆ ਕੇ ਰਹਿਣ ਲੱਗ ਪਏ। ਹੁਣ ਜਦੋਂ ਇਹ ਮੁੰਡਾ ਕੁੜੀ ਪਿੰਡ ਆ ਕੇ ਰਹਿਣ ਲੱਗ ਪਏ ਤਾਂ ਲੜਕੀ ਦੇ ਪਰਿਵਾਰ ਨੂੰ ਇਸ ਤਰ੍ਹਾਂ ਲੱਗਣ ਲੱਗਿਆ ਵੀ ਸਾਡੀ ਕੁੜੀ ਨੇ ਸਾਡੀ ਜਿਹੜੀ ਆ ਉਹ ਬੇਇੱਜ਼ਤੀ ਕਰਵਾਤੀ, ਨੱਕ ਕਟਾ ਦਿੱਤੀ। ਹਾਲਾਂਕਿ ਅਸੀਂ ਇੱਕ ਪੜ੍ਹੇ ਲਿਖੇ ਸਮਾਜ ਦੇ ਵਿੱਚ ਰਹਿੰਦੇ ਹਾਂ। ਪੜ੍ਹੇ ਲਿਖੇ ਸਮਾਜ ਦੀ ਜਿਹੜੀ ਉਦਾਹਰਣ ਇਹ ਆ ਕਿ ਸਾਡਾ ਜਿਹੜਾ ਕਾਨੂੰਨ ਆ ਸਾਨੂੰ ਇਜਾਜ਼ਤ ਦਿੰਦਾ ਆਪ ਦੀ ਮਰਜ਼ੀ ਦੇ ਨਾਲ ਵਿਆਹ ਕਰਾਉਣ ਦਾ, ਭਾਵੇਂ ਕਿਸੇ ਵੀ ਧਰਮ ਦੇ ਨਾਲ ਲੜਕਾ ਲੜਕੀ ਸੰਬੰਧਿਤ ਹੋਣ, ਕਿਸੇ ਵੀ ਜਾਤ ਦੇ ਨਾਲ ਸੰਬੰਧਿਤ ਹੋਣ, ਉਹਦੇ ਬਾਵਜੂਦ ਸਾਨੂੰ ਸਾਡਾ ਕਾਨੂੰਨ ਜਿਹੜਾ ਇਹ ਇਜਾਜ਼ਤ ਦਿੰਦਾ। ਪਰ ਹੁੰਦਾ ਕੀ ਆ, ਉਨੱਤੀ ਮਾਰਚ ਨੂੰ ਸ਼ਾਮ ਨੂੰ ਜਦੋਂ ਲੜਕੇ ਦੇ ਮਾਤਾ ਜੀ ਜਿਹੜੇ ਉਹ ਵਲਟੋਹਾ ਦੇ ਵਿੱਚ ਜਿੱਥੇ ਉਹ ਰਹਿੰਦੇ ਆ, ਜਿੱਥੇ ਉਹ ਮਹੱਲੇ ਦੇ ਵਿੱਚ ਰਹਿੰਦੇ, ਜਦੋਂ ਉਹ ਮਹੱਲੇ ਤੋਂ ਬਾਹਰ ਨਿਕਲੇ ਆ ਤਾਂ ਲੜਕੀ ਪਰਿਵਾਰ ਉਹਨਾਂ ਦੇ ਉੱਤੇ ਹਮਲਾ ਕਰ ਦਿੰਦਾ। ਲੜਕੀ ਪਰਿਵਾਰ ਦਾ ਇਹ ਇਲਜ਼ਾਮ ਸੀਗਾ ਕਿ ਤੁਹਾਡਾ ਜਿਹੜਾ ਲੜਕਾ ਸਾਡੀ ਬੇਟੀ ਨੂੰ ਬਹਿਲਾ ਫੁਸਲਾ ਕੇ ਲੈ ਗਿਆ, ਉਹਨੇ ਗੱਲਾਂ ਦੇ ਵਿੱਚ ਲੈ ਲਿਆ ਤੇ ਉਹਨੇ ਉਹਦੇ ਨਾਲ ਵਿਆਹ ਕਰ ਲਿਆ ਤੇ ਸਾਡੀ ਤੇ ਸਮਾਜ ਦੇ ਵਿੱਚ ਬੜੀ ਬੇਇੱਜ਼ਤੀ ਹੋ ਰਹੀ ਆ। ਹੁਣ ਜਦੋਂ ਵਿਆਹ ਕਰ ਲਿਆ, ਮੁੰਡਾ ਕੁੜੀ ਆਪਸ ਦੇ ਵਿੱਚ ਰਾਜ਼ੀ ਨੇ, ਅਦਾਲਤ ਨੂੰ ਕਿਸੇ ਕਿਸਮ ਦੀ ਕੋਈ ਜਿਹੜੀ ਆ ਦਿੱਕਤ ਨਹੀਂ, ਪਰ ਲੜਕੀ ਪਰਿਵਾਰ ਵਾਲਿਆਂ ਨੇ ਆਪਣੀ ਬੇਇੱਜ਼ਤੀ ਜਿਹੜੀ ਉਹਨਾਂ ਨੂੰ ਮਹਿਸੂਸ ਹੋ ਰਹੀ ਸੀ ਉਹਦਾ ਬਦਲਾ ਲੈਣ ਵਾਸਤੇ ਜਿਹੜੀ ਘਿਨਾਉਣੀ ਹਰਕਤ ਕੀਤੀ ਹੈ, ਇਹ ਖਬਰ ਲਗਭਗ ਸਾਰੇ ਚੈਨਲਸ ਦੇ ਉੱਤੇ ਚੱਲ ਵੀ ਰਹੀ ਹੈ, ਉਹ ਵਾਕਿਆ ਹੀ ਪੂਰੇ ਪੰਜਾਬ ਨੂੰ ਸ਼ਰਮਸਾਰ ਕਰਦੀ ਹੈ। ਉਹਨਾਂ ਨੇ ਲੜਕੇ ਦੀ ਮਾਤਾ ਜੀ ਦੇ ਉੱਪਰ, ਜਿਨ੍ਹਾਂ ਦੀ ਉਮਰ ਪਚਵੰਜਾ ਸਾਲ ਹੈ, ਉਹਨਾਂ ਦੇ ਉੱਤੇ ਹਮਲਾ ਕੀਤਾ, ਉਹਨਾਂ ਦੇ ਕੱਪੜੇ ਪਾੜ ਦਿੱਤੇ ਤੇ ਬਾਅਦ ਚੋਂ ਉਹਨਾਂ ਨੂੰ ਨਿਰਵਸਤਰ ਹਾਲਤ ਦੇ ਵਿੱਚ ਉਹਨਾਂ ਦਾ ਵੀਡੀਓ ਬਣਾਇਆ। ਔਰ ਸਭ ਤੋਂ ਮਾੜੀ ਗੱਲ ਇਹ ਆ ਵੀ ਉਹ ਵੀਡੀਓਗ੍ਰਾਫੀ ਕਰਕੇ ਉਹਨੂੰ ਵਾਇਰਲ ਕਰ ਰਹੇ ਆ। ਸਭ ਤੋਂ ਮਾੜੀ ਗੱਲ ਹੈ, ਇੱਕ ਬਜ਼ੁਰਗ ਔਰਤ ਆ, ਉਹਦਾ ਤੁਸੀਂ ਵੀਡੀਓ ਬਣਾ ਲਿਆ, ਪਹਿਲਾਂ ਤਾਂ ਉਹਦੇ ਨਾਲ ਤੁਸੀਂ ਬਦਸਲੂਕੀ ਕੀਤੀ ਆ, ਉਸ ਤੋਂ ਬਾਅਦ ਤੁਸੀਂ ਉਹਦਾ ਵੀਡੀਓ ਬਣਾ ਕੇ ਵਾਇਰਲ ਕਰ ਦਿੱਤਾ।
ਬਾਅਦ ਚੋਂ ਇਹ ਜਿਹੜੀ ਔਰਤ ਆ, ਇਹ ਕਿਸੇ ਦੁਕਾਨ ਦੇ ਵਿੱਚ ਵੜ ਜਾਂਦੀ ਆ। ਉੱਥੇ ਫਿਰ ਇੱਕ ਜਿਹੜੇ ਦੁਕਾਨਦਾਰ ਸੀ ਸਿੰਘ ਸਾਹਿਬ, ਉਹ ਇਸ ਨੂੰ ਆਪਣਾ ਪਰਨਾ ਦਿੰਦੇ ਆ ਸਰੀਰ ਢੱਕਣ ਵਾਸਤੇ। ਪਰ ਉਹ ਜਿਹੜਾ ਸ਼ਖਸ ਵੀਡੀਓ ਬਣਾ ਰਿਹਾ ਵਾ, ਉਹ ਆਪਣਾ ਕੈਮਰਾ ਉਹਨੇ ਔਨ ਹੀ ਰੱਖਿਆ ਹੋਇਆ, ਉਹਨੇ ਇੱਕ ਮਿੰਟ ਵਾਸਤੇ ਵੀ ਕੈਮਰਾ ਆਪਣਾ ਬੰਦ ਨਹੀਂ ਕੀਤਾ। ਹੁਣ ਇਸ ਸ਼ਖਸ ਨੂੰ ਬੰਦਾ ਪੁੱਛੇ ਕਿ ਤੇਰੇ ਇਸ ਤਰ੍ਹਾਂ ਕਰਨ ਦੇ ਨਾਲ, ਤੇਰੇ ਅਜਿਹੀ ਹਰਕਤ ਕਰਨ ਦੇ ਨਾਲ ਕੀ ਤੁਹਾਡੇ ਘਰ ਦਾ ਜਿਹੜਾ ਬੱਚਾ ਉਹ ਤੁਹਾਡੇ ਕੋਲ ਵਾਪਸ ਆ ਜਾਏਗਾ? ਕੀ ਕਾਨੂੰਨ ਜਿਹੜਾ ਉਹ ਪੁੱਠਾ ਗੇੜਾ ਲੈ ਲੇਗਾ ਕਿ ਨਹੀਂ ਨਹੀਂ ਯਾਰ, ਇਹ ਤੇ ਬਹੁਤ ਵੱਡਾ ਕੰਮ ਹੋ ਗਿਆ, ਇਹਨਾਂ ਦਾ ਵਿਆਹ ਕੈਂਸਲ ਕਰ ਦਿਓ? ਕੀ ਅਜਿਹਾ ਹੋ ਸਕਦਾ? ਉਲਟਾ ਤੁਸੀਂ ਆਪਣੇ ਉੱਤੇ ਇੱਕ ਹੋਰ ਜਿਹੜਾ ਵਾ ਉਹ ਮੁਕੱਦਮਾ ਦਰਜ ਕਰਵਾ ਲਿਆ। ਹੁਣ ਪੁਲਿਸ ਨੇ ਦੋ ਦੋਸ਼ੀ ਗ੍ਰਿਫਤਾਰ ਕਰ ਲਏ ਆ, ਪੰਜ ਜਾਣੇ ਕੁੱਲ ਸੀਗੇ ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ। ਪਰ ਉਹ ਬਜ਼ੁਰਗ ਮਾਤਾ ਰੋ ਰੋ ਕੇ ਦੁਹਾਈ ਦੇ ਰਹੀ ਆ ਵੀ ਮੇਰਾ ਕਸੂਰ ਕੀ ਆ? ਮੇਰੇ ਮੁੰਡੇ ਦਾ ਜੇ ਕਿਸੇ ਲੜਕੀ ਦੇ ਨਾਲ ਕੋਈ ਪਿਆਰ ਮੁਹੱਬਤ ਚੱਲਦਾ ਸੀਗਾ ਤੇ ਉਹਨਾਂ ਨੇ ਆਪਸ ਦੇ ਵਿੱਚ ਵਿਆਹ ਕਰ ਲਿਆ, ਤਾਂ ਇਹਦੇ ਵਿੱਚ ਮੇਰਾ ਕਸੂਰ ਕੀ ਆ? ਮੈਨੂੰ ਇੰਨਾ ਜਿਹੜਾ ਜ਼ਲੀਲ ਕਿਉਂ ਕੀਤਾ ਗਿਆ? ਸੋ ਕਿਤੇ ਨਾ ਕਿਤੇ ਇਸ ਸਾਰੀ ਘਟਨਾ ਨੇ ਪੂਰੇ ਪੰਜਾਬ ਨੂੰ ਸ਼ਰਮਸਾਰ ਕੀਤਾ। ਅਜਿਹੀਆਂ ਘਟਨਾ ਪਹਿਲਾਂ ਸਾਨੂੰ ਮੱਧ ਪ੍ਰਦੇਸ਼, ਬੰਗਾਲ ਜਾਂ ਲਗਭਗ ਬਿਹਾਰ ਚੋਂ ਕਿਤੇ ਵੇਖਣ ਨੂੰ ਮਿਲਦੀਆਂ ਸੀ ਤੇ ਅਸੀਂ ਉਹ ਲੋਕ ਹਾਂ, ਅਸੀਂ ਉਹ ਪੰਜਾਬੀ ਹਾਂ ਜਿਹੜੇ ਫੇਸਬੁੱਕ ਦੇ ਉੱਤੇ ਕਮੈਂਟਸ ਕਰਦੇ ਸੀਗੇ ਕਿ ਬੜੀ ਯਾਰ ਮਾੜੀ ਹਰਕਤ ਕੀਤੀ ਆ, ਇਹ ਕਿੱਥੇ ਵੱਸਦੇ ਨੇ ਲੋਕ, ਇਹ ਕਿੱਥੋਂ ਦੇ ਰਹਿਣ ਵਾਲੇ ਆ ਲੋਕ, ਇਹਨਾਂ ਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ, ਉੱਥੇ ਕੋਈ ਕਾਨੂੰਨ ਨਹੀਂ ਆ। ਤੇ ਅਸੀਂ ਕਮੈਂਟਸ ਦੇ ਵਿੱਚ ਸਭ ਤੋਂ ਅੱਗੇ ਹੁੰਨੇ ਆ। ਉਸ ਵਕਤ ਅਸੀਂ ਜਿਹੜੇ ਆ ਪੂਰੇ ਲੰਬੜਦਾਰ ਬਣ ਜਾਂਦੇ ਆ ਵੀ ਸਾਡੇ ਤੋਂ ਵੱਧ ਕਾਨੂੰਨ ਕੋਈ ਜਾਣਦਾ ਨਹੀਂ, ਸਾਡੇ ਤੋਂ ਵੱਧ ਇਨਸਾਨੀਅਤ ਦਾ ਰਾਖਾ ਕੋਈ ਨਹੀਂ। ਪਰ ਜੋ ਕੁਝ ਥਾਣਾ ਵਲਟੋਹਾ ਦੇ ਵਿੱਚ ਹੋਇਆ, ਇਹ ਵਾਕਿਆ ਹੀ ਬਹੁਤ ਮਾੜੀ ਘਟਨਾ ਹੋਈ ਆ ਵੀ ਇੱਕ ਬਜ਼ੁਰਗ ਔਰਤ ਨੂੰ ਤੁਸੀਂ ਇਸ ਤਰ੍ਹਾਂ ਜਿਹੜਾ ਵਾ ਉਹਦੇ ਨਾਲ ਇਹ ਘਿਨਾਉਣਾ ਕੰਮ ਕੀਤਾ ਤੇ ਬਾਅਦ ਚੋਂ ਤੁਸੀਂ ਉਹਦਾ ਵੀਡੀਓ ਬਣਾ ਕੇ ਵਾਇਰਲ ਕਰ ਦਿੱਤਾ। ਦੋ ਜਾਣੇ ਇਸ ਕੇਸ ਦੇ ਵਿੱਚ ਫੜੇ ਜਾ ਚੁੱਕੇ ਆ, ਬਾਕੀਆਂ ਦੀ ਭਾਲ ਜਾਰੀ ਹੈ। ਪਰ ਕਿਤੇ ਨਾ ਕਿਤੇ ਸਾਨੂੰ ਸਿੱਖਿਅਤ ਹੋਣ ਦੀ ਲੋੜ ਹੈ, ਐਜੂਕੇਸ਼ਨ ਦੀ ਲੋੜ ਹੈ। ਜਦੋਂ ਕਾਨੂੰਨ ਦੇ ਵਿੱਚ ਲਿਖਿਆ ਹੋਇਆ ਕੋਈ ਵੀ ਸ਼ਖਸ ਕਿਸੇ ਵੀ ਮੁਲਕ 'ਚ ਰਹਿੰਦਾ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿੰਦਾ, ਉਹ ਤੋਂ ਵੱਡਾ ਕੋਈ ਸ਼ਖਸ ਨਹੀਂ ਹੁੰਦਾ। ਜੇ ਕਾਨੂੰਨ ਇਜਾਜ਼ਤ ਦਿੰਦਾ ਤਾਂ ਸਾਨੂੰ ਉਹ ਮੰਨਣਾ ਚਾਹੀਦਾ। ਜੇ ਸਾਡੇ ਨਾਲ ਕੋਈ ਘਾਟਾ ਹੋ ਜਾਂਦਾ ਤੇ ਫਟਾਫਟ ਅਸੀਂ ਕਾਨੂੰਨ ਦੀਆਂ ਦਲੀਲਾਂ ਦੇਣੀਆਂ ਸ਼ੁਰੂ ਕਰ ਦਿੰਦੇ ਹਾਂ, ਕਾਨੂੰਨ ਦਾ ਜਿਹੜਾ ਵਾ ਉਹ ਜਾਪ ਕਰਨਾ ਸ਼ੁਰੂ ਕਰ ਦਿੰਦੇ ਹਾਂ। ਪਰ ਜਦੋਂ ਅਗਲੇ ਦੇ ਨਾਲ ਹੋਇਆ ਤੇ ਅਸੀਂ ਸਾਰਾ ਕੁਝ ਭੁੱਲ ਜਾਂਦੇ ਹਾਂ ਤੇ ਉਸ ਵਕਤ ਕਾਨੂੰਨ ਜਿਹੜਾ ਅਸੀਂ ਆਪਣੇ ਹੱਥ ਦੇ ਵਿੱਚ ਲੈ ਲੈਂਦੇ ਹਾਂ।
ਕੀ ਨਾਮ ਭੈਣ ਜੀ?
ਕੁਲਵਿੰਦਰ।
ਕਿਹੜਾ ਪਿੰਡ ਹੈ?
ਵਲਟੋਹਾ।
ਕੀ ਗੱਲਬਾਤ ਹੋਈ ਹੈ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ?
ਤੇ ਜੀ ਇਹ ਮੇਰੇ ਗਲ ਪਏ ਆ ਕੇ ਪੰਜ ਜਣੇ, ਠੀਕ ਆ। ਕੁੜੀ ਮੁੰਡੇ ਦੀ ਗੱਲ ਸੀ, ਮੇਰੇ ਨਾਲ ਮਤਲਬ ਨਹੀਂ ਕੋਈ ਇਹਨਾਂ ਦਾ ਹੱਥੀਂ ਪੱਖੀ ਪੈਣ ਦਾ। ਮੈਂ ਆਪਦੀ ਭੱਜ ਨੱਸ ਕੇ ਜਾਨ ਬਚਾਈ, ਇਹਨਾਂ ਮੈਨੂੰ ਬਹੁਤ ਮੰਦਾ ਹਾਲਤ ਕੀਤਾ, ਲੀੜੇ ਮੇਰੇ ਪਾੜੇ ਆ, ਨਾਲਾ ਮੇਰਾ ਖੋਲਣ ਲੱਗੇ ਆ, ਠੀਕ ਆ। ਮੈਂ ਹੁਣ ਇਹੋ ਚਾਹੁੰਦੀ ਆ ਵੀ ਇਹ ਜੇਲ੍ਹ 'ਚ ਜਾਣੇ ਚਾਹੀਦੇ ਇਹ ਸਾਰੇ।
ਇਹ ਕਿੱਦਣ ਦੀ ਘਟਨਾ ਹੈ?
ਇਹ ਇਕੱਤੀ ਤਰੀਕ ਦੀ।
ਤੇ ਜਿਹੜੇ ਗਲ ਪਏ ਸੀਗੇ ਉਹ ਕਿੰਨੇ ਕੁ ਜਾਣੇ ਸੀਗੇ?
ਉਹ ਪੰਜ ਜਣੇ, ਇੱਕ ਬੁੜੀ ਤੇ ਚਾਰ ਬੰਦੇ।
ਤੇ ਹੁਣ ਪੁਲਿਸ ਨੇ ਪਰਚਾ ਕੋਈ ਕਾਰਵਾਈ ਕੀਤੀ ਹੈ?
ਹਜੇ ਤਾਂ ਕੋਈ ਕਾਰਵਾਈ ਨਹੀਂ, ਕੋਈ ਸਾਨੂੰ ਉਹਨਾਂ ਵਿਖਾਇਆ ਨਹੀਂ ਵੀ ਆਹ ਫੜੇ ਗਏ ਆ, ਕੀਤੇ ਆ ਨਾ। ਜਾਣੇ ਆ ਮੋੜ ਆਉਣੇ, ਜਾਣੇ ਮੋੜ ਆਉਣੇ।
ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਇਹੋ ਵੀ ਇਹਨਾਂ ਨੂੰ ਪਰਚਾ ਹੋਵੇ ਤੇ ਜੇਲ੍ਹ 'ਚ ਜਾਣ, ਸਾਨੂੰ ਪਤਾ ਲੱਗੇ ਵੀ ਠੀਕ ਇਹਨਾਂ ਦੀ ਕੀਤੀ ਜਿਹੋ ਜਿਹੀ ਇਹਨਾਂ ਨੂੰ ਭੋਗਣੀ ਪਵੇ।
ਵਾਇਰਲ ਹੋ ਰਹੀ ਹੈ, ਕੁੱਟਮਾਰ ਹੋ ਰਹੀ ਹੈ, ਕੱਪੜੇ ਪਾੜੇ ਗਏ, ਕੀ ਮੈਟਰ ਹੈਗਾ ਤੇ ਕੀ ਕਾਰਵਾਈ ਕੀਤੀ ਗਈ?
ਉਹਦੇ ਵਿੱਚ ਮੇਨ ਇਹੀ ਹੈ ਜੀ, ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਦਾਂ ਲੇਡੀ ਦੇ ਨਾਲ ਵੀਡੀਓ ਵਾਇਰਲ ਕਰਕੇ ਤੇ ਕੁੱਟਮਾਰ ਵੀ ਕੀਤੀ ਆ, ਤਾਂ ਵਿਕਟਮ ਕੁਲਵਿੰਦਰ ਕੌਰ ਦੇ ਬਿਆਨਾਂ ਤੇ ਆਪਾਂ ਪਰਚਾ ਦਰਜ ਕੀਤਾ, ਵੀਹ ਨੰਬਰ ਮੁਕੱਦਮਾ ਨੰਬਰ ਦਰਜ ਕੀਤਾ।
ਤੇ ਰੀਜ਼ਨ ਕੀ ਸੀ?
ਰੀਜ਼ਨ ਇਹ ਸੀਗਾ ਕਿ ਕੁਲਵਿੰਦਰ ਕੌਰ ਦੇ ਬੇਟੇ ਨੇ ਮੈਰਿਜ ਕਰਵਾ ਲਈ ਸੀ ਉੱਥੋਂ ਦੇ ਇੱਕ ਮੁਹੱਲੇ ਦੀ ਜੀਵਨ ਨਗਰ ਦੀ ਲੜਕੀ ਆ, ਤੇ ਉਹਦੇ ਸਬੰਧ 'ਚ ਵੀ ਉਹ ਜਿਹੜੇ ਲੜਕੀ ਦੇ ਸੀਗੇ ਪੇਰੈਂਟਸ, ਉਹਨਾਂ ਨੂੰ ਲਾਂਭਾ ਦੇਣ ਗਏ ਤੇ ਜਿੱਥੇ ਉਹਨਾਂ ਦੀ ਤੂ ਤੂ ਮੈਂ ਮੈਂ ਹੋ ਗਈ ਥੋੜ੍ਹੀ ਜਿਹੀ, ਉਹਦੇ ਤੋਂ ਫਿਰ ਉਹਨਾਂ ਦਾ ਥੋੜ੍ਹਾ ਜਿਹਾ ਡਿਸਪਿਊਟ ਜ਼ਿਆਦਾ ਵੱਧ ਗਿਆ ਲੜਕੀ ਨੂੰ ਲੈ ਕੇ।
ਜੀ, ਤੇ ਇਹ ਕੋਈ ਅਹ, ਪਿੰਡ 'ਚ ਘੁਮਾਇਆ ਜੀ ਕੱ- ਕੱਪੜੇ ਫਾੜਨ ਤੋਂ ਬਾਅਦ ਜਾਂ ਕਿਸ?
ਵੀਡੀਓ?
ਹਾਂਜੀ, ਵੀਡੀਓ ਕਲਿੱਪ ਤੋਂ ਤਾਂ ਇਹੀ ਲੱਗਦਾ ਕਿ ਉਹਨਾਂ ਦੀ ਜਦੋਂ ਲੜਾਈ ਹੋਈ ਆ ਤਾਂ ਉਹਦੀ ਸ਼ਰਟ ਜਿਹੜੀ ਆ ਮਤਲਬ ਕਿ ਨਿਊਡ ਸੀਗੀ ਤੇ ਚੁੰਨੀ ਲਪੇਟੀ ਹੋਈ ਸੀ, ਤੇ ਉਹਨੇ ਖਿੱਚ ਕੇ ਤੇ ਵੀਡੀਓ ਵਾਇਰਲ ਕਰਤੀ ਉਹਦੀ ਬਣਾ ਕੇ।
ਤੇ ਪਰਚਾ ਦਰਜ ਹੋਇਆ ਜੀ, ਕੋਈ ਅਰੈਸਟ ਹੋਏ?
ਹਾਂਜੀ। ਹਾਂਜੀ, ਪਰਚਾ ਦਰਜ ਹੋ ਗਿਆ। ਇਹਦੇ ਸੰਬੰਧੀ ਅਸੀਂ ਰੈਗੂਲਰ ਰੇਡ ਕੰਡਕਟ ਕਰ ਰਹੇ ਹਾਂ ਤੇ ਅਕਿਊਜ਼ਡ ਜਿਹੜੇ ਘਰੋਂ ਭੱਜੇ ਹੋਏ ਆ। ਹੋਪਫੁਲੀ
ਕੀ ਨਾਮ ਹੈ, ਪਛਾਣ ਕਿੰਨੇ ਕੀ ਹੋਈ ਹੈ ਉਹਨਾਂ ਦੀ?
ਟੋਟਲ ਕਿੰਨੇ ਜਣੇ ਤੇ ਹੋਇਆ ਤੇ ਕੀ ਨਾਮ?
ਟੋਟਲ ਤਿੰਨ ਜਣਿਆਂ ਤੇ ਪਰਚਾ ਹੋਇਆ ਜੀ, ਦੋ ਅਣਪਛਾਤੇ ਆ ਤੇ ਇਹਦੇ ਵਿੱਚ ਦੋ ਤਾਂ ਲੜਕੀ ਦੇ ਬ੍ਰਦਰ ਹੀ ਆ ਤੇ ਇੱਕ ਮਾਤਾ ਤੇ ਪਰਚਾ ਦਰਜ ਹੋਇਆ।
ਠੀਕ।
ਹਾਂਜੀ।
Subscribe to One India channel and never miss an update.